ਬਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਸਭਾ ਦੇਖਣ ਚੱਲੇ ਆ। ਹੋ ਤਾਂ ਲੇਟ ਹੀ ਗਏ, 2 ਵੱਜ ਗਏ। ਚਲੋ ਦੇਖਦੇ ਹਾਂ, ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਜੋਤੀ ਸਰੂਪ ਸਾਹਿਬ। ਚੱਲਦੇ ਹਾਂ। ਕਰੋ ਜੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ।
ਉਹ ਰੱਖਿਆ ਵਾ ਵਿੱਚ।
ਹਾਂ, ਰਾਤ ਦਾ ਟਾਈਮ ਹੈ।
ਤਾਂ ਹੀ ਆਇਆ ਤਾਂ ਆਪਣੇ ਕੋਲ।
ਹੁਣ ਦੇਖਦੇ ਆ ਬਈ ਕਿੰਨੀ ਕੁ ਭੀੜ ਹੋਊ। ਲੰਗਰ ਬਹੁਤ ਚੱਲ ਰਹੇ ਆ ਟੁੱਤ, ਥਾਂ ਥਾਂ ਤੇ ਲੰਗਰ। ਇੱਧਰ ਵੀ ਲੰਗਰ ਹੈ। ਪ੍ਰਣਾਮ ਸ਼ਾਹਪੁਰ।
ਫਿਰ ਮੈਂ ਅੱਗੇ ਭੁੱਲੇ ਗਿਆ, ਪੁੱਛਣਾ ਭੁੱਲ ਗਿਆ। ਫਿਰ ਮੈਂ ਇਹਨੂੰ ਗੱਡੀ 'ਚ ਬੈਠ ਗਏ।
ਵਾਹਿਗੁਰੂ ਵਾਹਿਗੁਰੂ। ਸਾਹਮਣੇ ਠੰਡਾ ਬੁਰਜ। ਆਪਾਂ ਹੁਣੇ ਠਰੇ ਪਏ ਆ।
ਮਾਲ ਆਇਆ ਯਾਰ, ਅੱਜ ਇਹੋ ਜਿਹਾ ਕੰਮ ਹੋ ਗਿਆ ਆਪਣੇ ਨਾਲ।
ਬਾਬਾ ਜੀ ਦੇ
ਜਾਣ ਕੇ ਲੰਘੇ ਆਏ ਆ।
ਬੱਚੇ ਦੇਖ ਲਓ, ਠੰਡੇ ਬੁਰਜ 'ਚ ਬੈਠੇ ਤੇ ਰਾਤਾਂ ਕੱਟੀਆਂ, ਪਤਾ ਨਹੀਂ ਕਿੰਨੀਆਂ ਕੁ ਰਾਤਾਂ ਕੱਟੀਆਂ।
ਹੋਏ ਜਾਂਦਾ।
ਆਪਾਂ ਤੇ ਹੁਣ ਨੰਗੇ ਪੈਰ ਨਹੀਂ ਤੁਰ ਹੁੰਦਾ ਥੱਲੇ, ਠੰਡ ਲੱਗਦੀ। ਧੰਨ ਆ ਬਈ, ਰੋਣਾ ਆਉਂਦਾ ਸੁਣ ਕੇ। ਹਾਂ ਹਾਂ ਹੋ ਸੱਚੀ ਰੋਣਾ ਆਉਂਦਾ ਦਿਲ ਨੂੰ ਵੀ ਕਿਵੇਂ ਬੱਚਿਆਂ ਨੇ ਵਿਚਾਰਿਆਂ ਨੇ ਉਹ ਕੱਟਿਆ ਹਨਾ। ਗੁਰੂ ਦੇ ਲਾਲੇ ਤੇ ਜਿਹਨੇ ਕੱਟ ਕੇ ਸਾਡੇ ਵਰਗੇ ਕਿੱਥੇ ਪਾਪੀ।
ਆਹ ਖੜੀ ਹੈ ZDI plus.
ਹਾਂ, ਭੀੜ ਤਾਂ ਘੱਟ ਲੱਗਦੀ ਆ ਠੰਡੇ ਬੁਰਜ ਕੇ ਤਾਂ। ਉੱਦਣ ਸੰਗਰਾਂਦ ਨੂੰ ਟੇਕ ਗਏ ਤੇ ਮੱਥਾ, ਅੱਜ ਦੇਖਦੇ ਆ, ਕਰਾਉਂਦੇ ਆ ਦਰਸ਼ਨ ਬਈ। ਬੱਚਾ ਪਾਰਟੀ ਮੱਥਾ ਟੇਕਣ ਆਏ ਵੇ ਆ ਵੀ। ਬਾਈ ਇੱਕ ਗੱਲ ਦੇਖੋ, ਇਹਨੂੰ ਨਿਆਣਿਆਂ ਨੂੰ ਜੱਦੇ ਹੀ ਕਹਿੰਦੇ ਆ ਮੱਥਾ ਟੇਕਣਾ, ਮੱਥਾ ਟੇਕਣਾ। ਇਹਨਾਂ ਨੂੰ ਸਭਾ ਦਾ ਨਹੀਂ ਹੈਗਾ, ਮੱਥੇ ਦਾ ਜ਼ਿਆਦਾ ਉਹ ਹੈ। ਇੱਧਰ ਤਾਂ ਬੰਦ ਆ, ਉਹ ਹੈਗਾ ਉੱਥੇ ਉਹਦੇ। ਆਹ ਦੇਖ ਲਓ ਇੱਧਰ ਨਿਆਣੇ। ਰਾਤ ਦਾ ਦੇਖ ਲਓ ਬਈ ਦ੍ਰਿਸ਼ ਗੁਰੂ ਦੇ ਘਰ ਦਾ ਹੈ।
ਨਿਕਲ ਗਿਆ ਬਾਬਾ।
ਵਾਹਿਗੁਰੂ। ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇੱਥੇ ਵੀ ਕਹਿੰਦੇ ਸੰਸਕਾਰ ਹੋਇਆ ਤਾ ਜਿਹੜੇ ਉਹ ਤੇ ਹੋਏ ਨਾ।
40 ਸਿੰਘਾਂ ਦਾ।
ਹਾਂਜੀ ਹਾਂ, 40 ਸਿੰਘਾਂ ਦਾ ਸੰਸਕਾਰ ਹੋਇਆ ਤਾ ਉਰੇ। ਹਾਂ।
ਸਦਾਈ ਕਰੀ ਜਾਂਦਾ ਹੁਣ ਯਾਰ।
ਹੁਣ ਨਾ ਚੱਕੀ ਫਿਰ। ਸਾਇਲੈਂਟ ਕਰ ਲਾ ਘੜੀ। ਦੇਖੋ ਬਈ।
ਰਿੱਧ ਸਿੱਧ ਘਰ ਮੋ ਸਭ।
ਕਿਆ ਇਹ ਫੋਟੋਆਂ ਤੋਂ। ਅਜਾਇਬ ਘਰ, ਕਲਾ ਪ੍ਰਦਰਸ਼ਨੀ।
ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ
ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਕਿੱਡੀਆਂ ਸੋਹਣੀਆਂ ਫੋਟੋਆਂ ਜੀ ਗੁਰੂਆਂ ਦੀਆਂ। ਹਾਥ ਦੈ ਲੇਹੁ ਉਬਾਰੀ। ਅੱਛਾ, ਐਂ ਦੇਖ ਲੈ, ਜਮੀ ਨਾਲ ਲੱਗ ਕੇ ਉਹ ਕਰਿਆ ਵਾ, ਚਿਣਿਆ ਵਾ, ਹਨਾ?
ਕਿਆ ਸਾਲਿਆਂ ਨੂੰ ਸਕੀਮ ਸੁੱਝੀ ਹੈ ਵੀ ਹਨਾ, ਕੰਧ 'ਚ ਚਿਣੀ ਹੈ।
ਪਰ ਸਜ਼ਾ ਹੁੰਦੀ ਸੀ ਪਹਿਲੇ ਜ਼ਮਾਨੇ 'ਚ, ਇੰਝ ਹੀ ਹੁੰਦੀਆਂ ਤੀਆਂ, ਕੋਹਲੂ ਚ ਪੀੜਨਾ।
ਇੰਨੇ ਤੰਗ ਮਤਲਬ ਕੰਧ ਤੀ, ਗੋਡੇ ਵੀ ਵੱਢਤੇ ਤੇ ਐ ਉਰੇ ਤੇ ਚੱਪਣੀਆਂ।
ਕੰਧ ਸਿੱਧੀ ਨਹੀਂ ਤੀ ਜਾ ਰਹੀ।
ਪਹਿਲਾਂ ਤਾਂ ਆਪਣੇ ਆਪ ਢਹਿ ਗਈ ਸੀ ਦੋ ਵਾਰ, ਤੀਜੀ ਵਾਰ ਇਹਨਾਂ ਨੂੰ ਐਂ ਤਾਂ ਵੀ ਗੋਡੇ ਨਾਲ ਢਹਿ ਰਹੀ ਹੈ। ਇਹ ਜਲਾਦਾਂ ਨੇ ਗੋਡੇ ਪਰ ਮਾਰੀ।
ਗੋਡਾ ਛਿੱਲਤਾ ਫਿਰ, ਹਨਾ?
ਵੱਢ ਦਿੱਤਾ ਵਿਚਾਰੇ ਨੂੰ।
ਪਾਪੀਆਂ ਦਾ ਫਿਰ ਕਿਤੇ।
ਮਹਾਸ਼ਕਤੀ ਸੀ ਫਿਰ ਇਹ ਵੀ, ਫਿਰ ਮਹਾਰਾਜ ਦੇ ਰੰਗ ਤੇ।
ਹਾਂ। ਮਿਸਤਰੀਆਂ ਦੇ ਘਰ ਕਹਿੰਦੇ ਤਾਂ ਹੀ ਨਹੀਂ ਵਾਧਾ ਹੁੰਦਾ।
ਕਰ ਲਓ ਜਿਹੜਾ ਕੋਈ ਕਰਨਾ, ਕਹਿੰਦੇ ਆ ਜਾਓ ਫਿਰ।
ਹਾਂ।
ਜਿਹੜੇ ਮਿਸਤਰੀ ਨੇ ਤਾਂ ਮਾਫੀ ਮੰਗ ਕੇ ਚਰਨ ਛੂਹ ਲਏ, ਉਹਦੇ ਤਾਂ ਠੀਕ ਹੈ, ਨਹੀਂ ਤਾਂ ਫਿਰ ਜੈਂਟੀ ਵਰਗਿਆਂ ਦੇ ਲਾਲੇ ਹੀ ਪਏ ਪਏ ਆ।
ਬੁਰਾ ਹਾਲ। ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇੱਥੇ ਵੀ ਕਹਿੰਦੇ ਸੰਸਕਾਰ ਹੋਇਆ ਤਾ ਜਿਹੜੇ ਉਹ ਤੇ ਹੋਏ ਨਾ।
40 ਸਿੰਘਾਂ ਦਾ।
ਹਾਂਜੀ ਹਾਂ, 40 ਸਿੰਘਾਂ ਦਾ ਸੰਸਕਾਰ ਹੋਇਆ ਤਾ ਉਰੇ। ਹਾਂ।
ਸਦਾਈ ਕਰੀ ਜਾਂਦਾ ਹੁਣ ਯਾਰ।
ਹੁਣ ਨਾ ਚੱਕੀ ਫਿਰ। ਸਾਇਲੈਂਟ ਕਰ ਲਾ ਘੜੀ। ਦੇਖੋ ਬਈ।
ਰਿੱਧ ਸਿੱਧ ਘਰ ਮੋ ਸਭ।
ਕਿਆ ਇਹ ਫੋਟੋਆਂ ਤੋਂ।
ਅਜਾਇਬ ਘਰ, ਕਲਾ ਪ੍ਰਦਰਸ਼ਨੀ। ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਕਿੱਡੀਆਂ ਸੋਹਣੀਆਂ ਫੋਟੋਆਂ ਜੀ ਗੁਰੂਆਂ ਦੀਆਂ। ਹਾਥ ਦੈ ਲੇਹੁ ਉਬਾਰੀ। ਅੱਛਾ, ਐਂ ਦੇਖ ਲੈ, ਜਮੀ ਨਾਲ ਲੱਗ ਕੇ ਉਹ ਕਰਿਆ ਵਾ, ਚਿਣਿਆ ਵਾ, ਹਨਾ?
ਪੂਰੇ ਐਨ। ਕਿਆ ਸਾਲਿਆਂ ਨੂੰ ਸਕੀਮ ਸੁੱਝੀ ਹੈ ਵੀ ਹਨਾ, ਕੰਧ 'ਚ ਚਿਣੀ ਹੈ।
ਪਰ ਸਜ਼ਾ ਹੁੰਦੀ ਸੀ ਪਹਿਲੇ ਜ਼ਮਾਨੇ 'ਚ, ਇੰਨੇ ਹੀ ਹੁੰਦੀਆਂ ਤੀਆਂ, ਕੋਹਲੂ ਚ ਪੀੜਨਾ।
ਇੰਨੇ ਤੰਗ ਮਤਲਬ ਕੰਧ ਤੀ, ਗੋਡੇ ਵੀ ਵੱਢਤੇ ਤੇ ਐ ਉਹਦੇ ਤੇ ਚੱਪਣੀਆਂ।
ਕੰਧ ਸਿੱਧੀ ਨਹੀਂ ਤੀ ਜਾ ਰਹੀ।
ਪਹਿਲਾਂ ਤਾਂ ਆਪਣੇ ਆਪ ਢਹਿ ਗਈ ਸੀ ਦੋ ਵਾਰ, ਤੀਜੀ ਵਾਰ ਇਹਨਾਂ ਨੂੰ ਐਂ ਤਾਂ ਵੀ ਗੋਡੇ ਨਾਲ ਢਹਿ ਰਹੀ ਹੈ। ਇਹ ਜਲਾਦਾਂ ਨੇ ਗੋਡੇ ਪਰ ਮਾਰੀ।
ਗੋਡਾ ਛਿੱਲਤਾ ਫਿਰ, ਹਨਾ?
ਵੱਢ ਦਿੱਤਾ ਵਿਚਾਰੇ ਦਾ।
ਪਾਪੀਆਂ ਦਾ ਫਿਰ ਕਿਤੇ।
ਮਹਾਸ਼ਕਤੀ ਤੀ ਫਿਰ ਇਹ ਵੀ ਫਿਰ ਮਹਾਰਾਜ ਦੇ ਰੰਗ ਤੇ।
ਹਾਂ।
ਕਰ ਲਓ
ਮਿਸਤਰੀਆਂ ਦੇ ਘਰ ਕਹਿੰਦੇ ਤਾਂ ਹੀ ਨਹੀਂ ਵਾਧਾ ਹੁੰਦਾ।
ਕਰ ਲਓ ਜਿਹੜਾ ਕੋਈ ਕਰਨਾ, ਕਹਿੰਦੇ ਆ ਜਾਓ ਫਿਰ।
ਹਾਂ।
ਜਿਹੜੇ ਮਿਸਤਰੀ ਨੇ ਤਾਂ ਮਾਫੀ ਮੰਗ ਕੇ ਚਰਨ ਛੂਹ ਲਏ, ਉਹਦੇ ਤਾਂ ਠੀਕ ਹੈ, ਨਹੀਂ ਤਾਂ ਫਿਰ ਜੈਂਟੀ ਵਰਗਿਆਂ ਦੇ ਲਾਲੇ ਹੀ ਪਏ ਪਏ ਆ।
ਬੁਰਾ ਹਾਲ। ਭੀੜ ਬਾਈ ਘੱਟ ਹੈ ਰਾਤ ਨੂੰ। ਆ ਚੱਕਿਓ ਜੀ।
ਰਤਨ ਪਰਵਾਰ ਪਰੀਆਂ।
ਆਰਾਮ ਨਾਲ ਮੱਥਾ ਟੇਕ ਹੋ ਜਾਣਾ।
ਆਈਆਂ।
ਟਾਈਮ ਹੋ ਗਿਆ।
ਗਾਵੋ ਹਰੀ ਕੇਰਾ ਮਨ
ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ। ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆਂ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ
ਅਨਹਦ ਵਾਜੇ। ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ
ਵਿਸੂਰ। ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ
ਤੇ ਪੁਨੀਤ ਕਹਤੇ ਕਵਿਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰੇ। ਦਾਸ
ਸਦਾ ਕੁਰਬਾਨੀ।
ਬੋਲੋ ਜੀ।
ਵਾਹਿਗੁਰੂ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤੁਧ ਡਿਠੇ ਸਭ ਦੁੱਖ ਜਾਏ।
ਤੇਗ
ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹੀ ਗੋਬਿੰਦ ਸਿੰਘ।
ਸ੍ਰੀ ਗੁਰੂ
ਹੁਣ ਕਰਾਉਂਦੇ ਆ ਜੀ ਭੋਰਾ ਸਾਹਿਬ ਦੇ ਦਰਸ਼ਨ। ਸ੍ਰੀ ਭੋਰਾ ਸਾਹਿਬ ਹੈ। ਹਾਂ, ਇੱਧਰ।
ਰਸਤੇ ਭੁੱਲੀ ਜਾਂਦੇ ਹੋ।
ਉਹ ਪਹਿਲਾਂ ਇੱਧਰ ਨੂੰ ਕਰਿਆ ਵਾ ਹੁੰਦਾ ਸਭਾ ਨੂੰ, ਹੁਣ ਭੋਰਾ ਸਾਹਿਬ ਦਾ ਰਸਤਾ।
ਭੀੜ ਜਮਾ ਨਹੀਂ ਓਏ।
ਇਹ ਟਾਈਮ ਹੁਣ ਕਿਆ ਹੋਣੀ ਆ, ਦਿਨ ਚ ਆ ਲਈ ਸੰਗਤ।
ਕੱਲ੍ਹ ਨੂੰ ਦੇਖੀਂ ਤੂੰ।
ਕੱਲ੍ਹ ਨੂੰ ਤਾਂ ਬਹੁਤ ਹੋਊਗੀ, ਨਵੇਂ ਸਾਲ ਕਰਕੇ ਆ। ਹਾਂ।
2 ਘੰਟੇ ਜਾਂ 1.5 ਘੰਟੇ।
ਪਿਛਲੇ ਸਾਲ ਆਏ ਤੇ ਸੀ ਨਵੇਂ ਸਾਲ ਨੂੰ ਬਾਈ, ਉਰੇ ਬਹੁਤ ਤੱਕ ਖੜੇ, ਮਹਾਂ ਵੀ ਖੜ ਹੁਣ ਜੇ ਆਏ ਆ ਕਿ ਨਹੀਂ।
ਉਧਰ ਫੋਟੋ ਲੱਗੀ।
ਹਾਂ।
ਫੋਟੋਆਂ ਦੀ ਬਣਾ ਲਈ ਵੀਡੀਓ।
ਸਭ ਤੋਂ ਬੜਾ ਬਈ ਕੁਰਬਾਨੀ ਸਥਾਨ ਹੈ ਇਹ। ਕੁਰਬਾਨੀਆਂ ਵੀ ਹੋਈਆਂ ਬਹੁਤ ਹੈ। ਹਾਂ।
ਰਾਤ ਨੂੰ ਚੱਲਦਾ ਹੋਊਗਾ, ਪ੍ਰੋਗਰਾਮ ਚੱਲਦਾ ਹੋਊਗਾ।
ਮਰਨ ਦੁੱਖ ਜਾਏ।
ਉਰੇ ਪ੍ਰੋਗਰਾਮ ਚੱਲਦਾ ਰਾਤ ਨੂੰ।
ਸੋ ਪੁਰਸੋਂ ਝਟੀਐ
ਡਿਠੇ ਸੱਚੇ
ਪਾਤਸ਼ਾਹ, ਜਨਮ ਜਨਮ ਦੀ ਪਾਤਸ਼ਾਹ
ਸਿਰ ਸ਼ਾਹਾਂ
ਦੇ ਸਾਹੋ।
ਜਿਸ ਪਾਸ
ਬੈਠਿਆ ਸੋਹੀਐ, ਸਭਨਾ ਦਾ ਵੇਸਾਰ।
ਵਾਹਿਗੁਰੂ
ਨਾ ਜੀ।
ਜੈ।
ਸੰਗਤ ਬੈਠੀ ਆ ਬਾਈ।
ਮਹੱਲਾ ਪੰਜਵਾਂ।
ਰਾਤ ਨੂੰ ਵੀ ਮੱਥਾ ਟੇਕਣ ਪਹੁੰਚਦੇ ਆ, ਜਿਨ੍ਹਾਂ ਨੇ ਰਾਤ ਨੂੰ ਟਾਈਮ ਲੱਗਦਾ ਭਾਈ ਰਾਤ ਨੂੰ। ਇਹ ਦਿਨਾਂ 'ਚ ਤਾਂ ਫਿਰ
ਪ੍ਰਸਾਦ।
ਦਰਸ਼ਨ ਕਰਦੇ ਹੀ ਆ।
ਸ਼ਲੋਕ। ਆਦ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ।
ਭੋਰਾ ਸਾਹਿਬ ਦੇ ਕਰ ਲਓ ਜੀ ਦਰਸ਼ਨ।
ਭਾਂਡਾ ਧੋਏ ਮੈਂ ਸੂਪ ਦੇਵੋ।
ਇੱਥੇ ਛੋਟੇ ਸਾਹਿਬਜ਼ਾਦੇ ਨੂੰ ਚਿਣਿਆ ਸੀਗਾ।
ਕੋ ਜਾਵੋ। ਦੂਧ ਕਰਮ ਸੁਰਤ ਸਮਾਇਨ, ਹੋਏ ਨਿਰਾਸ ਜਮਾਵੋ। ਭਾਂਡਾ ਧੋਏ ਮੈਂ ਸੂਪ ਦੇਵੋ, ਹਉ ਦੂਧੇ ਕੋ ਜਾਵੋ। ਦੂਧ ਕਰਮ ਸੁਰਤ ਸਮਾਇਨ, ਹੋਏ ਨਿਰਾਸ ਜਮਾਵੋ। ਜਪੋ ਤਾ ਏਕੋ ਨਾਮਾ, ਵੰਡਿਆ ਕਾਮਾ। ਰਹਾਉ। ਇਹ ਮਨ ਏਕੀ ਆਸ, ਤੁਮ ਨੇਤਰੋ ਨੀਂਦ ਨਾ ਆਵੈ। ਰਸਨਾ ਨਾਮ ਕੀਏ,
ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ। ਵਾਹਿਗੁਰੂ, ਵਾਹਿਗੁਰੂ।
ਧਨਾਸਰੀ ਮਹੱਲਾ ਪਹਿਲਾ। ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਸੰਗਤ ਬਹੁਤ ਆ ਵੀ ਹਲੇ ਵੀ।
ਮੰਡਲ ਜਨਕ ਮੋਤੀ।
ਠੰਡੇ ਬੁਰਜ ਦੇ ਕਰਾਉਂਦੇ ਆ ਬਾਈ ਦਰਸ਼ਨ। ਬੁਲਾਸੀ
ਨਾ ਕੱਟ ਮਾਰਨਾ ਹੈ।
ਚਲੋ ਭਾਈ ਚਲੋ ਸੰਗਤੋ। ਵਾਹਿਗੁਰੂ। ਮੱਥਾ ਟੇਕ ਕੇ ਲੰਘੀ ਜਾਓ।
ਹਾਂ।
ਚਲੋ ਜੀ ਚਲੋ।
ਬਣਵਾ ਲਾ ਆਪਣੀ ਵੀਡੀਓ।
ਹੈਲੋ ਬਾਈ। ਹੈਲਪ ਨਹੀਂ ਹੁੰਦਾ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਚਾਨਣ ਹੋਏ। ਠੰਡੇ ਬੁਰਜ।
ਵਾਹਿਗੁਰੂ ਜੀ, ਮਹਾਸ਼ਕਤੀ ਮਹਾਕਾਲ। ਜਿਹੜੇ ਬਾਬਾ ਫਤਿਹ ਸਿੰਘ ਜੀ ਤੇ ਉਹ ਸਿੰਘ ਸਾਹਿਬ ਜੀ ਦੱਸਦੇ ਤੇ ਉਹਨਾਂ ਨੇ ਫਿਰ ਦਰਸ਼ਨ ਹੋਏ ਤੇ ਮਹਾਕਾਲ ਦੇ ਰੂਪ ਚ।
ਹਾਂ, ਇੱਧਰ ਨੂੰ ਲੰਘ ਜਾਂਦੇ ਆ, ਉਹ ਦੇਖੋ।
ਹੈ?
ਇੱਧਰ ਨੂੰ।
ਆਹੋ, ਚੱਲ ਫਿਰ ਮਾਰੋ ਕੱਟ, ਆ ਜਾਓ।
ਚਾਨਣ ਹੋਏ। ਹਲੋ ਜੀ, ਠੰਡੇ ਬੁਰਜ।
ਹੋਣ ਲੱਗ ਗਏ ਸਾਰੇ।
ਭੀੜ ਜਾ।
ਤੇ ਇੱਧਰ ਨੂੰ ਹੀ ਲਾ ਤੇ।